ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਇੱਕੋ ਕਰੋ ਵਪਾਰੀ ਕੋਲ ਮਾਲ ਆ, ਪੰਜੇ ਸੂਈਆਂ ਸਵਾਈਆਂ ਦੇ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਰੇਟ ਸਾਰਿਆਂ ਦਾ ਵੀਡੀਓ ਦੇ ਵਿੱਚ ਹੋਊਗਾ, ਤੁਸੀਂ ਆਪਣੀ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ। ਆਓ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀ ਹੈ ਜੀ, ਪਿੰਡ ਆਪਣਾ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਆਪਾਂ ਧੂਰੀ ਤੋਂ ਜਿਹੜਾ ਬਰਨਾਲੇ ਨੂੰ ਰੋਡ ਜਾਂਦੇ ਆ ਮੇਨ, ਉਹਦੇ ਵਿਚਕਾਰ ਆਪਣਾ ਪਿੰਡ ਆ ਜਾਂਦਾ ਵੀਰ ਜੀ। ਤੇ ਕੰਟੈਕਟ ਨੰਬਰ ਆਪਣਾ ਸੱਤ ਨੌਂ ਦੋ ਦੋ ਪੰਜ ਜ਼ੀਰੋ ਜ਼ੀਰੋ ਛੇ ਦੋ, ਸੱਤ ਨੌਂ ਦੋ ਦੋ ਪੰਜ ਜ਼ੀਰੋ ਜ਼ੀਰੋ ਛੇ ਦੋ ਜੀ।
ਸੇਖੇ ਤੋਂ ਰਹਿ ਗਿਆ ਚਾਰ ਪੰਜ ਕਿਲੋਮੀਟਰ ਦੂਰੀ ਤੇ।
ਹਾਂ, ਚਾਰ ਪੰਜ ਕਿਲੋਮੀਟਰ ਹੀ ਰਹਿ ਗਏ।
ਇੱਕ ਦੂਜਾ ਲਿਖਿਆ ਦੀ ਪਚਾਨਵੇਂ ਵਾਲਾ।
ਦੂਜਾ ਨੰਬਰ
ਦੂਜਾ ਨੰਬਰ ਆਪਣਾ ਪਚਾਨਵੇਂ ਜ਼ੀਰੋ ਇੱਕ ਤਿੰਨ ਬਾਰਾਂ ਦੋ ਸੌ ਵੀਹ।
ਠੀਕ ਆ, ਵਪਾਰ ਦਾ ਕੰਮ ਆਪਣਾ।
ਹਾਂ ਜੀ, ਵਪਾਰ ਦਾ ਕੰਮ ਆ।
ਠੀਕ ਆ, ਪਹਿਲੇ ਨੰਬਰ ਜਿਹੜੀ ਆਪਾਂ ਝੋਟੀ ਦੇਖਦੇ ਹਾਂ, ਸੂਆ ਕਿਹੜਾ ਸੂਈ ਹੈ ਜੀ ਇਹ?
ਪਲੂਣ ਆ ਵੀਰੇ, ਚੌਕ ਦੇ ਦੰਦ ਚੱਕ ਦੇ ਝੋਟੀ ਆ ਜੀ।
ਤੇ ਬੱਚਾ ਇਹਦੇ ਪਿੱਛੇ ਕੀ ਹੈ?
ਬੱਚਾ ਇਹਦੇ ਮਗਰ ਕੱਟੀ ਆ, ਪੂਰੀ ਸੈਕਸਡ ਸੀਮਨ ਦੀ ਕੱਟੀ ਆ।
ਸੋ ਕੱਟੀ ਦੇਖੋ, ਸੈਕਸਡ ਦੀ ਏਬੀਐਸ ਵਾਲਿਆਂ ਦੀ ਹੋਊ ਹਨਾ।
ਟੌਪ ਦੀ ਕੱਟੀ ਆ, ਪੂਰੀ ਏਬੀਐਸ ਦੇ ਸੀਮਨ ਦੀ ਕੱਟੀ ਆ, ਟੌਪ ਦੀ। ਪੰਜ ਦਿਨਾਂ ਦੀ ਕੱਟੀ ਸੂਈ ਆ, ਹੁਣ ਕੋਈ ਵੇਲ ਦੇਖ ਲੈ।
ਸੋ ਕੱਟੀ ਦਾ ਕੱਦ ਦੇਖੋ, ਖੁਰਲੀ ਨਾਲ ਉੱਚੀ ਪਈ ਹੈ। ਇੱਕ ਤਾਂ ਦਿਖਾ ਦਈਏ ਆਪਾਂ, ਤਾਂ ਦੇਸੀ ਕੱਟੀ ਲੱਗਦੀ ਹੈ ਹਨਾ।
ਹਾਂਜੀ,
ਤੇ ਆਹ ਦੇਖੋ ਨਾਲ ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਵੀ ਆ। ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਹਾਜ਼ਰ ਆ?
ਗਿਆਰਾਂ ਕਿਲੋ ਆ, ਦਸ ਕਿਲੋ ਕੰਡੇ ਲਵਾ ਕੇ ਦਵਾਂਗੇ ਜਮਾ।
ਦਸ ਕਿਲੋ ਦੋ ਟਾਈਮ ਦੇ ਮਿਣ ਕੇ ਦੇ ਦਾਂਗੇ।
ਦੋ ਟਾਈਮ ਲੀਟਰ ਮਰਾ ਕੇ ਦਵਾਂਗੇ ਆਪਾਂ ਜਮਾ।
ਤੇ ਧਾਰਾ ਧੂਰਾ ਚਵਾਈ ਚੂਈ ਇੱਕ ਨੰਬਰ।
ਇੱਕ ਨੰਬਰ ਪੋਲੀ ਧਾਰ ਰੂਮ ਵਰਗੀ। ਬਾਕੀ ਤੂੰ ਆਪ ਹੀ ਦੇਖ ਲੈ, ਕੱਟੀ ਦਾ ਥਣ ਲੇਵਾ ਦੂਏ ਸੂਏ ਵਰਗਾ, ਹੁਣ ਕੱਟੀ ਚੱਕੀ ਵਰਦੀ ਆ।
ਸੋ ਦੂਜੇ ਪਾਸੇ ਥਣ ਨੂੰ ਥਣ ਨਹੀਂ ਦਿਖਾਈ ਦਿੰਦਾ। ਤੇ ਇਹਦਾ ਫਿਰ ਭਾਅ ਆਪਾਂ ਕੀ ਰੱਖਿਆ?
ਮੁੱਲ ਇਹਦਾ ਕਰਦੇ ਆ ਵੀਰੇ ਆਪਾਂ ਇੱਕ ਵੀਹ, ਇੱਕ ਪੰਦਰਾਂ ਦੀ ਦੇ ਦਾਂਗੇ ਕੱਟੀ।
ਇੱਕ ਪੰਦਰਾਂ ਦੀ। ਕਿੰਨੇ ਦੁੱਧ,
ਪਰਮਾਤਮਾ ਇਹਦੀ ਲੰਬੀ ਉਮਰ ਕਰੇ, ਦੂਏ ਸੂਏ ਨੂੰ ਕੱਟੀ ਡੇਢ ਲੱਖ ਦੀ ਤਿਆਰ ਹੋਣੀ ਆ।
ਕਿੰਨਾ ਦੁੱਧ ਪਾਊ ਹਾਈਐਸਟ ਇਹ?
ਬਾਕੀ ਤੈਨੂੰ ਪਤਾ ਯਾਰ, ਪਲੂਣ ਪਸ਼ੂ ਜਿਹੜਾ ਹੁੰਦਾ ਤੀਹ ਤੋਂ ਬੱਤੀ ਦਿਨ ਆ ਕੇ ਆ ਤਾਂ ਫੇਰ ਪੀਕ ਲੈਵਲ ਤੇ ਉਹਦੇ ਹੁੰਦਾ।
ਮਹੀਨਾ ਖਾਂਦਾ
ਬਾਹਲਾ ਤਾਂ ਕਹਿੰਦੇ ਚੌਦਾਂ ਕਿਲੋ ਝੋਟੀ ਦੁੱਧ ਆਰਾਮ ਨਾਲ ਭਰੂਗੀ।
ਧੋਰੀ ਬਾਹਰ ਨੂੰ ਇਹਨੂੰ।
ਤੋ
ਸੋ ਵੀਰੋ ਚੌਦਾਂ ਲੀਟਰ ਦੁੱਧ ਵਾਲੀ ਝੋਟੀ ਹੈਗੀ ਆ, ਦਸ ਲੀਟਰ ਦੁੱਧ ਤੋਲਣ ਵਾਲਾ ਇਹ ਥੱਲੇ ਹਾਜ਼ਰ ਆ। ਬਾਕੀ ਮੇਨ ਗੱਲ ਕੱਟੀ ਸੈਕਸਡ ਸੀਮਨ ਦੀ ਆ, ਏਬੀਐਸ ਵਾਲਾ ਜਿਹੜਾ ਆਪਣਾ ਵੀਰਾ ਵਲੀ ਵਾਲੇ ਸੀਮਨ ਤਿਆਰ ਕਰਿਆ ਸੈਕਸਡ, ਉਹਦੀ ਕੱਟੀ ਆ, ਪਰ ਇਹ ਨਹੀਂ ਪਤਾ ਵੀ ਕਿਹੜੇ ਸਾਹਣ ਦੀ ਆ ਹਨਾ।
ਆਪਾਂ ਨੂੰ ਨਹੀਂ ਪਤਾ।
ਬਈ ਨੇ ਸੈਕਸਡ ਕਹਿ ਕੇ ਦੱਸਿਆ। ਸੋ ਕੱਟੀ ਦੇਖੋ ਜਮਾ ਪੂਰੀ ਸਾਫ ਸੁਥਰੀ, ਸਿੰਗ ਕੋਕਾ, ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ ਤੇ ਇੱਕ ਪੰਦਰਾਂ ਦੀ ਵੀਰ ਕਹਿੰਦੇ ਦੇ ਦਾਂਗੇ। ਤੇ
ਨਾਣਾ ਦੇਖ ਚੱਡੇ ਦੇ ਭਰਾ, ਦੁੱਧ ਵਾਲੀ ਪਾਈਪ ਦੇਖੋ।
ਤੇ ਦੁੱਧ ਦਸ ਲੀਟਰ ਜਮਾ ਚੋਣ ਵਾਲਾ ਹਾਜ਼ਰ ਆ। ਸਿੰਗ ਮੂੰਹ ਬੱਤਾ ਸੋਹਣਾ ਤੇ ਚੰਗੀ ਗਰਦਨ ਬੇਲਬੁਲ ਬਹੁਤ ਚੰਗੀ ਆ। ਤੇ ਥਣ ਦੇਖੋ ਨੇੜੇ ਤੋਂ, ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਬਾਕੀ ਮੇਨ ਗੱਲ ਝੋਟੀ ਦੇ ਕੁੰਬਲਾ ਵਗੈਰਾ ਭੋਰਾ ਨਹੀਂ, ਚੰਗੀ ਪਤਲੀ ਚਮੜੀ ਦੇ ਵਿੱਚ ਆ, ਸੁਨੱਖਾਪਣ ਬਹੁਤ ਜ਼ਿਆਦਾ ਆ, ਰਾਜੀ ਸਮੀ ਪਲੀ ਵੀ ਬਿਲਕੁਲ ਪੱਕੇ ਰੰਗ ਜਾਮਣ ਵਾਲੇ ਰੰਗ ਦੇ ਵਿੱਚ ਆ। ਤੇ ਜਿਹੜਾ ਬੱਚਾ ਪਿੱਛੇ ਆ ਇਹਦਾ ਕੋਈ ਮੁੱਲ ਨਹੀਂ। ਇਦਾਂ ਦੀ ਕੱਟੀ ਤੇ ਆਪਾਂ ਹਰਿਆਣੇ ਦੇ ਕੇ ਬਾਡੀ weight ਜਾਂ ਪੰਜਾਹ ਸੱਠ ਹਜ਼ਾਰ।
ਬਾਅਦ ਨੂੰ ਪਤਾ ਹੀ ਅੱਜ ਕੱਲ੍ਹ ਲੋਕ ਆ ਤਾਂ ਇਹੋ ਜਿਹੇ ਦਾ ਡੇਢ ਡੇਢ ਸਵਾ ਸਵਾ ਕਰੀ ਜਾਂਦੇ ਨੇ, ਆਪਾਂ ਜੈਨੂੰ ਨਹੀਂ ਪਾਇਆ ਜਮਾ।
ਠੀਕ ਹੈ, ਬਾਕੀ
ਸੀਲ ਠੰਡੀ ਇੰਨੀ ਆ, ਕੋਈ ਆਪਣੀ ਮਾਂ ਭੈਣ ਕੋਈ ਵੀ ਚੋਵੇ।
ਬਾਕੀ ਜਿਵੇਂ ਕੱਟੀ ਦੇ ਦੁੱਧ ਪੈ ਕੇ ਪੰਜਾਹ ਸੱਠ ਹਜ਼ਾਰ ਦੀ ਕੱਲੀ ਕੱਟੀ ਹੋਈ ਆ,
ਕੱਟੀ ਕੱਲੀ ਰਹਿੰਦੀ ਆ, ਕੱਟੀ ਉਹ ਫਰੀ ਕਰਦੀ ਆ ਝੋਟੀ ਨੂੰ ਤਾਂ।
ਜਾਇਜ਼ ਗੱਲ ਆ ਜਮਾ।
ਹਾਂਜੀ,
ਤੇ ਅੱਗੇ ਵੀਰੇ ਦੋ ਨੰਬਰ ਝੋਟੀ ਦੇਣਾ ਜਿਹੜੀ, ਇਹ ਕਿਹੜਾ ਸੂਆ ਸੂਈ ਆ?
ਇਹਦਾ ਦੂਜਾ ਸੂਆ ਵੀਰ ਜੀ, ਇਹਦੇ ਪਿੱਛੇ ਵੀ ਕੱਟੀ ਆ ਜੀ।
ਇਹਦੇ ਪਿੱਛੇ ਵੀ ਕੱਟੀ ਆ।
ਦੂਜਾ ਸੂਆ ਸੂਈ ਆ।
ਹਾਂਜੀ, ਇਹਨੂੰ ਹੋ ਗਏ ਵੀਰੇ ਚਾਰ ਦਿਨ ਸੂਈ ਨੂੰ।
ਕੈ ਦਿਨ ਹੋ ਗਏ ਸੂਈ ਨੂੰ? ਚਾਰ ਦਿਨ ਹੋ ਗਏ ਸੂਈ ਨੂੰ। ਤੇ ਜੇਰ ਜੱਪਾ ਡਨ?
ਜਮਾ ਡਨ ਆ ਵੀਰੇ, ਗਾਰੰਟੀ ਉਹਦੀ ਆ।
ਕਿੰਨਾ ਦੁੱਧ ਚੋਣ ਵਾਲਾ ਹੁਣ?
ਦੁੱਧ ਦੇ ਥੱਲੇ ਦਸ ਕਿਲੋ ਨੌ ਕਿਲੋ ਜਮਾ ਲੀਟਰ ਬਣਾ ਕੇ ਦਵਾਂਗੇ, ਚਾਰ ਟਾਈਮ ਚੋਲੇ ਕੋਈ ਆਪਣੇ ਕੋਲੇ।
ਭਾਅ ਇਹਦਾ ਕੀ ਰੱਖਿਆ?
ਇਹਦਾ ਮੁੱਲ ਇੱਕ ਪੰਦਰਾਂ, ਇਹ ਝੋਟੀ ਆਪਾਂ ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਧੋਰੀ ਬਾਹਰ ਨੂੰ, ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ,
ਤੇ ਪਿੱਠ ਪੁੱਠ ਦੀ ਚੜਾਈ ਦੇਖੋ ਬੈਕ ਸਾਈਡ ਤੋਂ, ਪੂਰੀ ਸਾਨਾ ਵਰਗੀ ਪਈ ਆ।
ਖਾਣ ਦੇ ਬੰਦੇ
ਬੱਚਾ ਇਹਦੇ ਪਿੱਛੇ ਵੀ ਕੱਟੀ ਆ ਤੇ ਸਿੰਗ ਮੂੰਹ ਮੱਥੇ ਦੀ ਸੋਹਣੀ ਆ, ਕੱਦ ਕਾਠ ਚੰਗਾ, ਜਿੰਦ ਜਾਨ ਬਹੁਤ ਜ਼ਿਆਦਾ ਆ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਬੱਚਾ ਕੱਟੀ ਆ, ਚੌਥਾ ਦਿਨ ਹੋ ਗਿਆ ਸੂਈ ਨੂੰ। ਸਿੰਗ ਦੇਖੋ, ਨੌ ਲੀਟਰ ਦੁੱਧ ਜਮਾ ਨੈਟ ਮਿਲਣ ਵਾਲਾ। ਤਕਰੀਬਨ ਅੰਦਾਜ਼ਾ ਲਾਈਏ ਕਿੰਨਾ ਮੰਨ ਕੇ ਚੱਲੇ, ਵੱਧ ਤੋਂ ਵੱਧ ਪਾ ਦੂਗੀ?
ਬਾਰਾਂ ਤੇਰਾਂ ਕਿਲੋ ਦੇ ਏੜੇ ਗੇੜੇ ਝੋਟੀ ਦੁੱਧ ਪਰ।
ਜਾਇਜ਼ ਗੱਲ ਆ, ਬਾਰਾਂ ਤੇਰਾਂ ਕਿਲੋ ਤੇ ਮਿਲਣੀ ਲੱਖ ਤੋਂ ਬਾਹਰ ਆ ਤੁਹਾਨੂੰ ਜਮਾ। ਸੋ ਕੀਮਤ ਹੁਣ ਅਸਮਾਨ ਨੂੰ ਸਾਈ ਪਈ ਆ। ਤੇ ਬਾਕੀ ਬੈਕ ਸਾਈਡ ਤੇ ਦੇਖੋ, ਬਟਨ ਵਾਲੀ ਝੋਟੀ ਆ ਜਮਾ। ਸੋ ਦੇਖੋ ਬੈਕ ਸਾਈਡ ਤੇ, ਤੇ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਤੇ ਪਤਲੇ ਕੁੰਬਲੇ ਦੀ, ਭੋਰਾ ਕੁੰਬਲਾ ਨਹੀਂ, ਦੁੱਧ ਵਾਲੀਆਂ ਝੋਟੀਆਂ ਖਰੀਆਂ। ਇੱਕ ਲੱਖ ਦਸ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਆ। ਮਾਨ ਤਾਨ ਘਰ ਆਉਂਦਾ ਇਹਦੇ ਵਿੱਚੋਂ ਜ਼ਰੂਰ ਹੋਊਗਾ। ਸਮੀ ਪਲੀ ਚੰਗੀ ਆ, ਸੂਈ ਸਵਾਈ ਆ। ਅੱਗੇ ਬਾਈ ਜੀ ਤੀਜੇ ਨੰਬਰ ਦੇਖੀਏ ਨੇ ਜਿਹੜੀ ਆਪਾਂ
ਇਹਦਾ ਦੂਜਾ ਸੂਆ ਵੀਰ ਜੀ, ਇਹਦੇ ਪਿੱਛੇ ਮੇਲ ਕਾਫ ਆ।
ਤੀਜੇ ਨੰਬਰ ਵਾਲੀ ਜਿਹੜੇ ਆਪਾਂ ਝੋਟੀ ਦੇਣੇ ਆ, ਕਿਹੜਾ ਸੂਆ ਸੂਈ ਆ ਜੀ?
ਇਹਦਾ ਦੂਜਾ ਸੂਆ ਵੀਰ ਜੀ, ਪਿੱਛੇ ਦੇ ਮੇਲ ਕਾਫ ਆ।
ਪਿੱਛੇ ਮੇਲ ਕਾਫ। ਕਿੰਨੇ ਦਿਨ ਹੋ ਗਿਆ ਸੂਈ ਨੂੰ?
ਹਫਤਾ ਹੋ ਗਿਆ ਸੂਈ ਨੂੰ, ਬਾਰਾਂ ਕਿਲੋ ਜਮਾ ਕੰਡੇ ਵਾਲਾ ਚਵਾ ਕੇ ਦਵਾਂਗੇ, ਦੋ ਟਾਈਮ ਚਾਰ ਟਾਈਮ ਵੀਰ ਕੋਈ ਮਰਜ਼ੀ ਆ ਕੇ ਚੋਲੇ, ਜਮਾ ਲੀਟਰ ਮਰਾ ਕੇ ਦਵਾਂਗੇ।
ਬਾਰਾਂ ਕਿਲੋ ਜਮਾ। ਜਾਇਜ਼ ਗੱਲ ਆ, ਚੋਣ ਚ ਇੱਕ ਨੰਬਰ ਆ।
ਜੋਨ ਜਮਾ ਇੱਕ ਨੰਬਰ ਆ।
ਇਹਦਾ ਭਾਅ ਯਾਰ ਕੀ ਰੱਖਿਆ?
ਇਹਦਾ ਮੁੱਲ ਕਰਦੇ ਵੀਰੇ ਆਪਾਂ ਇੱਕ ਵੀਹ, ਇੱਕ ਪੰਦਰਾਂ ਦੇ ਦਾਂਗੇ ਝੋਟੀ।
ਬੈਠੇ ਨੇ ਕਿੰਨੇ? ਇੱਕ ਲੱਖ ਪੰਦਰਾਂ ਹਜ਼ਾਰ ਦੀ ਤੇ ਬਾਰਾਂ ਲੀਟਰ ਹਾਜ਼ਰਾ, ਚੌਦਾਂ ਦੇ ਨੇੜੇ ਜਾਵੜੂ ਕਿ ਨਹੀਂ ਜਾਂਦੀ?
ਹਾਂ, ਮਾਨ ਤਾਨ ਕਰ ਦਿਆਂਗੇ ਯਾਰ, ਜਮਾ ਮਨਾ ਕੇ ਦਵਾਂਗੇ ਦੋ ਟਾਈਮ। ਚੌਦਾਂ ਪੰਦਰਾਂ ਹੀ ਦੋ ਵੀਰੇ, ਚਮੜੀ ਦੇ ਝੋਟੀ ਦੇ ਬਰੀਕ ਕਿੰਨੀ ਆ।
ਜਾਇਜ਼ ਗੱਲ, ਧੋਰੀ ਵਾਰ ਨੂੰ।
ਹੋਰ
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ। ਇਹ ਦੇਣੀ ਆਪਾਂ ਇੱਕ ਪੰਦਰਾਂ ਦੀ ਹਨਾ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਇੱਕ ਪੰਦਰਾਂ ਹੀ ਦੇ।
ਦੂਜਾ ਸੂਆ ਸੂਈ ਸੂਈ, ਪਿੱਛੇ ਮੇਲ ਕਾਫ, ਬਾਰਾਂ ਲੀਟਰ ਦੁੱਧ ਮਿਣ ਕੇ ਹਾਜ਼ਰ ਮਿਲੂ। ਲੀਟਰ ਬੇਸ਼ੱਕ ਆਪਦਾ ਘਰੋਂ ਨਾਲ ਲੈ ਆਇਓ, ਕੋਈ ਚੱਕਰ ਨਹੀਂ। ਤੇ ਮੂੰਹ ਮੱਥਾ ਦੇਖੋ ਚੰਗੀ ਜਿੰਦ ਜਾਨ ਵਾਲੀ। ਤੇ ਬਾਕੀ ਮੇਨ ਗੱਲ ਆਪਾਂ ਦੁਬਾਰੇ ਫੇਰ ਦੁਹਰਾ ਦਿੰਦੇ ਹਾਂ, ਜਿੰਨੇ ਵੀਰਾਂ ਦੇ ਪਸ਼ੂ ਦੇਖਿਆ, ਛਾਤੀ ਵਗੈਰਾ ਭੋਰਾ ਨਹੀਂ, ਜਿਹੜੀ ਬਾਹਲੀ ਛਾਤੀ ਹੋਵੇ ਪਸ਼ੂ ਦੁੱਧ ਬਹੁਤ ਘੱਟ ਕੱਢਦਾ ਹੁੰਦਾ ਹੈਗਾ। ਤੇ ਗੁਣਾਂ ਦੇ ਗੁੱਥਲੀਆਂ, ਰੇਟ ਵੀ ਜਿਹੜੇ ਹਿਸਾਬ ਨਾਲ ਰੁੱਤ ਚੱਲਦੀ ਪਈ ਆ ਉਸ ਹਿਸਾਬ ਨਾਲ ਰੁੱਤ ਵੀਰਾਂ ਦੇ ਰੇਟ ਵੀ ਜੈਨ ਹੋਣਾ। ਇੱਕ ਦਸ ਪੰਦਰਾਂ ਝੋਟੀ ਦੇ ਦੁੱਧ ਪੀਣ ਦੀ ਖਾਤਰ ਲਾਉਣਾ ਪੈਂਦਾ। ਸੱਤਰ ਪਝੱਤਰ ਹਜ਼ਾਰ ਤੱਕ ਗਾਂ ਮਿਲਦੀ ਆ, ਮੱਝ ਨਹੀਂ ਮਿਲਦੀ ਆਪਾਂ।
ਤੋਕੜ ਹੋਈ ਪਈ ਆ ਜੀ ਅੱਸੀ ਹਜ਼ਾਰ ਦਾ ਝੋਟੀ ਅੱਠ ਹਜ਼ਾਰ।
ਜਾਇਜ਼ ਗੱਲ ਆ ਜਮਾਂ। ਤੇ ਚੌਥਾ ਜਿਹੜੀ ਚੌਥਾ ਨੰਬਰ ਦੇਖੀਏ ਨੇ ਆਪਾਂ,
ਇਹ ਪਲੂਣ ਝੋਟੀ ਆ ਵੀਰੇ, ਦੇਖੋ ਝੋਟੀ ਦੀ ਜਾਨ ਕਰ ਦੇ ਕਾਟ।
ਕੈ ਦਿਨ ਹੋ ਗਏ ਨੇ ਸੂਈ ਨੂੰ?
ਇਹਨੂੰ ਹੋ ਗਿਆ ਵੀਰੇ ਹਫ਼ਤਾ ਸੂਈ ਨੂੰ।
ਇੱਕ ਹਫ਼ਤਾ ਸੂਈ ਨੂੰ। ਬੱਚਾ ਕੀ ਹੈ?
ਬੱਚਾ ਇਹਦੇ ਮਗਰ ਦੇਖਾਂਗੇ,
ਕੱਟੀ ਆ ਨਾ?
ਕੱਟੀ ਆ ਵੀਰੇ ਮਗਰ।
ਠੀਕ ਹੈ। ਦੁੱਧ ਕਿੰਨਾ ਹੁਣ ਚੋਣ ਦਾ?
ਦੁੱਧ ਦੇ ਹਲੇ ਦਸ ਕਿਲੋ ਮਿਲਣ ਵਾਲਾ ਜਮਾ, ਚੋਂ ਚਵਾ ਇੱਕ ਨੰਬਰ ਵੀਰੇ।
ਚੋਣ ਚ ਇੱਕ ਨੰਬਰ। ਸੋ ਲੇਵਾ ਦੇਖੋ ਥੱਲੇ ਤੋਂ ਜਮਾ ਚਾਰ ਬਾਈ ਚਾਰ ਹੀ ਆ। ਤੇ ਕਿੰਨਾ ਕੁ ਪਾ ਦੂਗੀ ਵੱਧ ਤੋਂ ਵੱਧ ਇਹ?
ਦੁੱਧ ਬਾਰਾਂ ਕਿਲੋ ਤੇਰਾਂ ਕਿਲੋ ਭਰੀ ਜਾਣਾ ਝੋਟੀ ਨੇ ਆਰਾਮ ਨਾਲ।
ਇਹਦਾ ਭਾਅ ਕੀ ਰੱਖਿਆ?
ਇਹਦਾ ਇੱਕ ਚਾਲੀ ਆ ਵੀਰੇ, ਮਾਨ ਤਾਨ ਕਰ ਦਾਂਗੇ ਇਹ ਹੋਰ।
ਧੋਰੀ ਬਾਹਰ ਨੂੰ। ਇੱਕ ਲੱਖ ਚਾਲੀ ਹਜ਼ਾਰ ਚੌਥੇ ਨੰਬਰ ਵਾਲੀ ਝੋਟੀ ਦਾ। ਸੂਆ ਸੂਈ ਆ ਪਹਿਲਾ ਹਨਾ, ਬੱਚਾ ਪਿੱਛੇ ਕੱਟੀ ਆ, ਦੁੱਧ ਦਸ ਹਜ਼ਾਰ ਆ ਜਮਾ।
ਹਾਂਜੀ, ਪਲੂਣ ਆ ਵੀਰੇ, ਕੱਟੀ ਹੈ, ਜਮਾ ਲੀਟਰ ਮਰਾ ਕੇ ਦਵਾਂਗੇ।
ਠੀਕ ਹੈ। ਤੇ ਅੰਦਾਜ਼ਾ ਪਾ ਦੂ ਤੇਰਾਂ ਕੁ ਦੇ ਲਵੇ ਹੁਣ।
ਤੇਰਾਂ ਦੇ ਲਾਗੇ ਪਾਗੇ ਪਾ ਦੋ, ਗਰਮੀ ਦਾ ਜਦ ਤੇਰਾਂ ਵੀ ਬਹੁਤ ਹੁੰਦਾ ਜੇ ਆਪਾਂ ਕਹਿ ਦਈਏ।
ਕੀਮਤ ਇੱਕ ਲੱਖ ਚਾਲੀ ਹਜ਼ਾਰ।
ਚਾਲੀ ਮਾਨ ਤਾਨ ਕਰ ਦਾਂਗੇ।
ਸੋ ਇੱਕ ਚਾਲੀ ਦੇ ਵਿੱਚੋਂ ਚੌਥੇ ਨੰਬਰ ਵਾਲੇ ਦਾ ਮਾਨਤਾਨ ਹੋ ਜੂ। ਰਾਜੀ ਸਮੀ ਪਲੀ ਵੀ ਤਾਂ ਤੋਂ ਚੌੜੀ ਚੂੜੀ ਬਹੁਤ ਜ਼ਿਆਦੇ ਆ ਤੇ ਸਫਾਈਆਂ ਸਫੂਈਆਂ ਝੋਟੀ ਤੇ ਬਹੁਤ ਜ਼ਿਆਦੇ ਆ। ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਚੰਗੇ ਸਾਫ ਸੁਥਰੇ ਮੂੰਹ ਹਵਾਨੇ ਦੀ ਆ।
ਤੇ ਦੇਖੋ ਜਿੰਦ ਜਾਨ ਬਹੁਤ ਆ ਤੇ ਪਹਿਲਾ ਸੂਆ ਸੂਈ ਸਵਾਈ ਆ, ਇੱਕ ਲੱਖ ਚਾਲੀ ਹਜ਼ਾਰ ਕੀਮਤ। ਤੇ ਜਿਹੜੀ ਆਪਾਂ ਪੰਜਵੇਂ ਨੰਬਰ ਤੇ ਮੈਂ ਦੇਖੀ ਜਾਂਦੇ, ਕਿਹੜਾ ਸੂਆ ਜੀ?
ਇਹਦਾ ਸੂਆ ਵੀਰੇ ਤੀਜਾ ਗਾ।
ਤੀਜਾ ਸੂਆ, ਬੱਚਾ ਇਹਦੇ ਪਿੱਛੇ ਕੱਟਾ, ਇਹਦੇ ਪਿੱਛੇ ਇੱਕ ਪਿੱਛੇ ਕੱਟਾ ਹਨਾ।
ਇਹਦੇ ਪਿੱਛੇ ਵੀ ਕੱਟੀ ਆ ਵੀਰੇ। ਹਾਂ, ਇੱਕ ਪਿੱਛੇ, ਬਾਕੀ ਚਾਰਾਂ ਝੋਟੀਆਂ ਪਿੱਛੇ ਕੱਟੀਆਂ ਨੇ।
ਠੀਕ ਹੈ, ਇਹਨੂੰ ਕਿੰਨੇ ਕੁ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਵੀਰੇ ਸੱਤ ਅੱਠ ਦਿਨ ਦੇ ਲਾਗੇ ਭਾਗੇ।
ਠੀਕ ਹੈ, ਦੁੱਧ ਹੁਣ ਚੋਣ ਦਾ
ਹਾਂਜੀ, ਦੁੱਧ ਦੇ ਥੱਲੇ ਦਸ ਕਿਲੋ ਨੌ ਕਿਲੋ ਡੱਬੇ ਮਰਾ ਕੇ ਦਵਾਂਗੇ ਜਮਾ।
ਭਾਅ ਇਹਦਾ ਕੀ ਰੱਖਿਆ?
ਇਹਦਾ ਇੱਕ ਦਸ ਆ, ਮਾਨ ਤਾਨ ਕਰ ਦਾਂਗੇ ਅੱਜ ਵੀਰ ਦਾ, ਇੱਕ ਪੰਜ ਹੀ ਦੇ ਦਾਂਗੇ।
ਮੰਨ ਲਾ ਇੱਕ ਪੰਜ ਦੀ ਦੇ ਦਾਂਗੇ, ਧੋਰੀ ਬਾਹਰ ਨੂੰ।
ਤੋ
ਸੋ ਦੁੱਧ ਨੌ ਲੀਟਰ ਜਮਾ ਹਾਜ਼ਰ ਆ, ਇੱਕ ਲੱਖ ਪੰਜ ਹਜ਼ਾਰ ਦੀ ਤੀਜਾ ਸੂਆ ਸੂਈ ਆ। ਸਿੰਗ ਥੋੜਾ ਜਿਹਾ ਖੁੱਲਾ ਮੁੜਿਆ ਉੱਪਰ ਨੂੰ ਤੇ ਚੋਣ ਚ ਇੱਕ ਨੰਬਰ ਆ।
ਹਾਂਜੀ, ਚੋਂ ਚਵਾ ਇੱਕ ਨੰਬਰ ਹੋ ਵੀਰੇ, ਕੋਈ ਪੂਰ ਛਿੱਟਾ ਹੋਵੇ ਉਹਦੀ ਆਪਣੀ ਜ਼ਿੰਮੇਵਾਰੀ।
ਠੀਕ ਹੈ, ਸੋ ਵੀਰੇ ਕਾਰੋਬਾਰ ਦਾ ਕੰਮ ਹੈ, ਵਪਾਰ ਦੇ ਕੰਮ ਦੇ ਵਿੱਚ ਪਸ਼ੂ ਜਮਾ ਨਿਰਖ ਪਰਖ ਕੇ ਸਿੱਟਾ ਸੁੱਟੇ ਦੀ ਬਹੁਤ ਘੱਟ ਸ਼ਿਕਾਇਤ ਨਿਕਲਦੀ ਆ, ਕਦੇ ਟਾਵੀ ਟੱਲੀ ਹੁੰਦੀ ਆ। ਤੇ ਪੰਜ ਝੋਟੀਆਂ ਦਿਖਾਈਆਂ ਤੁਹਾਨੂੰ ਆਪਾਂ, ਇੱਕ ਤੀਜਾ, ਬਾਕੀ ਪਹਿਲਾ ਦੂਜੇ ਸਾਰੀਆਂ।
ਪਹਿਲਾ ਦੂਜਾ
ਠੀਕ ਹੈ, ਸੋ ਦੇਖੋ ਇਹਦਾ ਮੂੰਹ ਮੱਥਾ, ਜਿੰਦ ਜਾਨ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਤੇ ਥਣ ਤੁਹਾਨੂੰ ਦੇਖੋ ਕਹਿੰਦਾ ਕਿਆ ਬਾਤ ਆ, ਨੌ ਲੀਟਰ ਦੁੱਧ ਹਾਜ਼ਰ ਆ। ਲੈ ਚੱਲ ਥੋੜਾ ਬੱਚੇ ਨੂੰ ਭਾਈ ਦੇ ਕੋਈ ਨਾ, ਪਿੱਛੇ ਇਹਦੇ ਕੱਟੀ ਆ, ਸੂਈ ਸਵਾਈ ਆ। ਸੋ ਦੇਖੋ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ ਲੇਵਾ ਤੇ ਚੋਣ ਚਵਾ ਜਮਾ ਇੱਕ ਨੰਬਰ ਆ ਜਮਾ।
ਇੱਕ ਨੰਬਰ ਉਹਦੀ ਗਾਰੰਟੀ। ਨਾੜਾ ਦੇਖੋ ਚੱਡੇ ਤੇ।
ਠੀਕ ਹੈ, ਸੋ ਹਵਾਨੇ ਤੇ ਨਾੜਾ ਵਗੈਰਾ ਸੋਹਣੇ ਦਿਖਾਈ ਦਿੰਦੀਆਂ, ਚੰਗਾ ਦੁੱਧ ਪਾ ਦੇਣੇ ਨੇ ਵੀ, ਇਹਦੇ ਪਿੱਛੇ ਵੀ ਕੱਟੀ ਆ।
ਹਾਂਜੀ,
ਸੋ ਪੰਜ ਝੋਟੀਆਂ ਦਿਖਾ ਦੀਆਂ, ਪਹਿਲਾ ਦੂਜਾ ਤੀਜਾ। ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ ਦਾ ਪੈ ਗਿਆ, ਧੂਰੀ ਸੇਖੇ ਦੇ ਨਜ਼ਦੀਕ ਪਿੰਡ ਆ ਗਿਆ। ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਨੰਬਰ ਆਪਣਾ ਜੀ ਸੱਤ ਨੌਂ ਦੋ ਪੰਜ ਜ਼ੀਰੋ ਛੇ ਦੋ, ਦੂਜਾ ਨੰਬਰ ਆਪਣਾ ਪਚਾਨਵੇਂ ਜ਼ੀਰੋ ਇੱਕ ਤਿੰਨ ਬਾਰਾਂ ਦੋ ਸੌ ਵੀਹ। ਤੇ ਬਾਈਆਂ ਵੀਰ ਬਣ ਕੇ ਬੇਨਤੀ ਆ ਵੀਰਾਂ ਨੂੰ, ਕਿਉਂਕਿ ਲੋਕ ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਡੇਢ ਡੇਢ ਦੋ ਦੋ ਲੱਖ ਕਰੀ ਜਾਂਦੇ ਨੇ, ਆਪਾਂ ਰੇਟ ਜੈਨੂਅਨ ਨਹੀਂ ਪਾਇਆ। ਬਸ ਖਿੱਚ ਧੂ ਵਾਲਾ ਕੰਮ ਹੈ, ਚੋ ਹਜ਼ਾਰ ਦੋ ਹਜ਼ਾਰ ਛੋਟ ਵਾਲੇ ਕੰਮ ਆ। ਕੋਈ ਵੀਰ ਐ ਨਾ ਕਹੇ ਲੱਖ ਲੈ ਲਓ, ਨੱਬੇ ਲੈ ਲਓ, ਪਚਾਸੀ ਲੈ ਲਓ, ਉਹ ਕੰਮ ਨਾ ਕਰਿਓ ਵੀਰ ਬਣ ਕੇ।
ਠੀਕ ਹੈ, ਜਾਇਜ਼ ਗੱਲ ਆ, ਬਾਕੀ ਪੰਜ ਇਕੱਠੇ ਕਰਨੇ ਬਹੁਤ ਔਖੇ ਹੁਣ ਟਾਈਮ।
ਆਪਾਂ ਪਹਿਲੀ ਰੇਟ ਖਿੱਚ ਕੇ ਪਾਏ ਨੇ। ਹਾਂਜੀ ਹਾਂਜੀ, ਪੰਜ ਕੱਟੇ। ਬਾਕੀ ਝੋਟੀਆਂ ਵੀ ਤੁਸੀਂ ਦੇਖੋ, ਕਿਸੇ ਪਾਸੇ ਕੋਈ ਉਹ ਝੋਟੀ ਤਾਂ ਨਹੀਂ ਕਿਸੇ।
ਸੋ ਵੀਡੀਓ ਦੇਖਣ ਲਈ ਸਭ ਦਾ।